ਪੈਸੇ ਘੱਟ ਕੇ ਤੁਸੀਂ ਦੇਣੇ ਜਾਣ ਨੂੰ। ਇਹਨਾਂ ਦਾ ਮੀਟਰ ਚੱਲ ਜਾਣਾ ਜੇ ਗਾਹਕ ਇੱਕ ਵੀ ਚੱਲ ਗਿਆ ਤਾਂ।
ਟਰੱਕ ਡਰਾਈਵਰਾਂ ਵੱਲੋਂ ਹਿੱਟ ਐਂਡ ਰਨ ਮਾਮਲਿਆਂ 'ਚ ਨਵੇਂ ਕਾਨੂੰਨ ਖਿਲਾਫ ਹੜਤਾਲ, ਪੈਟਰੋਲ ਪੰਪ ਤੇ ਲੱਗੀਆਂ ਲੰਮੀਆਂ ਲਾਈਨਾ਼। ਡਰਾਈਵਰਾਂ ਖਿਲਾਫ ਬਣਾਏ ਕਾਨੂੰਨਾਂ ਖਿਲਾਫ ਰੋਸ ਜ਼ਾਹਿਰ ਕਰਦੇ ਹੋਏ ਤੇਲ ਟੈਂਕਰਾਂ ਦੇ ਡਰਾਈਵਰਾਂ ਵੱਲੋਂ ਅਣਮਿੱਥੇ ਸਮੇਂ ਦੀ ਹੜਤਾਲ ਕਰਨ ਕਰਕੇ ਰਾਜ ਦੇ ਕਈ ਜ਼ਿਲ੍ਹਿਆਂ ਦੇ ਪੈਟਰੋਲ ਪੰਪਾਂ ਤੋਂ ਤੇਲ ਖਤਮ ਹੋਣਾ ਸ਼ੁਰੂ ਹੋ ਗਿਆ ਤੇ ਪੈਟਰੋਲ ਪੰਪ ਮਾਲਕਾਂ ਨੇ ਸ਼ੰਕਾ ਜ਼ਾਹਿਰ ਕੀਤੀ ਹੈ ਕਿ ਜੇਕਰ ਮੰਗਲਵਾਰ ਤੱਕ ਇਸ ਮਾਮਲੇ ਦਾ ਹੱਲ ਨਾ ਲੱਭਿਆ ਗਿਆ ਤਾਂ ਰਾਜ 'ਚ ਜਿਹੜਾ ਤੇਲ ਸੰਕਟ ਖੜ੍ਹਾ ਹੋਣ ਕਰਕੇ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਦੌਰਾਨ ਜਿਹੜੇ ਅੱਜ ਦੇਖਿਆ ਗਿਆ ਕਿ ਜਿਹੜੇ ਲੋਕ ਨੇ ਉਹ ਪੈਟਰੋਲ ਪੰਪ ਤੇ ਲੰਮੀਆਂ ਲਾਈਨਾ਼ ਲਾ ਕੇ ਖੜ੍ਹੇ ਨਜ਼ਰ ਆਏ ਦਿਖੇ। ਲੋਕੀ ਤੇਲ ਭਰਾਉਣ ਵਾਸਤੇ ਘਰੋਂ ਪੀਪੇ, ਕੈਨੀਆਂ, ਬੋਤਲਾਂ ਆਦਿ ਜਿਹੜੇ ਉਹਨਾਂ ਦੇ ਵਿੱਚ ਜਿਹੜਾ ਤੇਲ ਭਰਾ ਕੇ ਲਿਜਾ ਰਹੇ ਹਨ। ਇੱਥੇ ਦੱਸ ਦਈਏ ਕਿ ਤੇਲ ਟੈਂਕਰਾਂ ਡਰਾਈਵਰਾਂ ਵੱਲੋਂ ਦੂਜੇ ਦਿਨ ਵੀ ਜਿਹੜੀ ਹੈ ਸੁੱਚੀ ਪਿੰਡ ਸਥਿਤ ਜਿਹੜਾ ਤੇਲ ਡਿਪੂ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ ਹੈ ਅਤੇ ਆਲ ਪੈਟਰੋਲੀਅਮ ਡਰਾਈਵਰ ਅਤੇ ਕੰਡਕਟਰ ਵੈਲਫੇਅਰ ਸੁਸਾਇਟੀ ਦੇ ਸੱਦੇ ਤੇ ਤੇਲ ਟੈਂਕਰ ਡਰਾਈਵਰਾਂ ਵੱਲੋਂ ਅਣਸਮੇਂ ਮਿੱਥੇ ਦੀ ਜਿਹੜੀ ਆ ਹੜਤਾਲ ਕੀਤੀ ਗਈ ਹੈ। ਇਸ ਦੌਰਾਨ ਵੇਖਿਆ ਕਿ ਲੋਕ ਪੈਟਰੋਲ ਪੰਪ ਤੇ ਕੈਨੀਆਂ ਲੈ ਕੇ ਲੰਮੀਆਂ ਲੰਮੀਆਂ ਲਾਈਨਾ਼ ਲੈ ਕੇ ਜਿਹੜੇ ਉਹ ਨਜ਼ਰ ਆ ਰਹੇ ਸਨ ਅਤੇ ਇਸ ਦੌਰਾਨ ਜਿਹੜੇ ਉਹ ਲੋਕ ਆ ਪੈਟਰੋਲ ਭਰਾਉਣ ਵਾਸਤੇ ਇੱਕ ਦੂਜੇ ਨਾਲ ਜਿੱਦ ਕਰਦੇ ਨਜ਼ਰ ਆਏ। ਉਧਰ ਪੰਪ ਕਰਿੰਦੇ ਵੀ ਲੋਕਾਂ ਦੇ ਨਾਲ ਜਿਹੜੇ ਉਹ ਸਵੇਰ ਤੋਂ ਖਿਝੇ ਨਜ਼ਰ ਆ ਰਹੇ ਸਨ ਅਤੇ ਉਹਨਾਂ ਆਖਿਆ ਕਿ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਆ। ਇੱਥੇ ਵੇਖਿਆ ਗਿਆ ਕਿ ਲੋਕ ਜਿਹੜੇ ਆ ਉਹਨਾਂ ਦੇ ਨਾਲ ਖਿਝਦੇ ਨਜ਼ਰ ਆਏ। ਇੱਥੇ ਦੱਸ ਦਈਏ ਕਿ ਜਿੰਨੀ ਦੇਰ ਤੱਕ ਜਿਹੜੀ ਡਰਾਈਵਰਾਂ ਖਿਲਾਫ ਜਿਹੜੇ ਉਹਨਾਂ ਦੱਸਿਆ ਹੈ ਕਿ ਵੀ ਜਿਹੜੇ ਪੈਟਰੋਲ ਡੀਲਰ ਐਸੋਸੀਏਸ਼ਨ ਪੰਜਾਬ ਦੇ ਪ੍ਰਧਾਨ ਪਰਮਜੀਤ ਸਿੰਘ ਦੁਆਬਾ ਅਤੇ ਬੁਲਾਰੇ ਮੋਂਟੀ ਸਹਿਗਲ ਨੇ ਕੇਂਦਰ ਸਰਕਾਰ ਤੋਂ ਮੰਗ ਕੀਤੀ ਹੈ ਕਿ ਇਸ ਮਾਮਲੇ ਦਾ ਜਿਹੜਾ ਜਲਦੀ ਹੱਲ ਕੱਢਣਾ ਚਾਹੀਦਾ ਹੈ। ਉਹਨਾਂ ਦੱਸਿਆ ਕਿ ਕਾਨੂੰਨਾਂ ਨੂੰ ਬੀਤੀ 21 ਦਸੰਬਰ ਨੂੰ ਪਾਸ ਕੀਤਾ ਗਿਆ ਸੀ, ਜਿਸ ਵਿੱਚ ਭਾਰਤੀ ਨਿਆਂ ਦੂਸਰੀ ਸੰਹਿਤਾ, ਭਾਰਤੀ ਨਾਗਰਿਕ ਸੁਰੱਖਿਆ ਦੂਸਰੀ ਸੰਹਿਤਾ ਅਤੇ ਭਾਰਤੀ ਸਾਕਸ਼ਿਆ ਅਧੀਨਿਯਮ ਸ਼ਾਮਲ ਹਨ। ਜਾਣਕਾਰੀ ਅਨੁਸਾਰ ਇਹ ਤਿੰਨੇ ਕਾਨੂੰਨ Indian Penal Code, the Code of Criminal Procedure ਅਤੇ ਦਾ ਇੰਡੀਅਨ ਐਵੀਡੈਂਸ ਐਕਟ ਦੀ ਜਿਹੜੀ ਜਗ੍ਹਾ ਲੈਣਗੇ। ਇਹ ਤਿੰਨੇ ਕਾਨੂੰਨਾਂ ਤੇ ਸਟੇ ਲਗਾਉਣ ਲਈ ਪਟੀਸ਼ਨ ਦਾਇਰ ਕਰਨ ਵਾਲੇ ਐਡਵੋਕੇਟ ਵਿਸ਼ਾਲ ਤਿਵਾੜੀ ਦਾ ਕਹਿਣਾ ਹੈ ਕਿ ਇਹਨਾਂ ਨੂੰ ਸੰਸਦ ਵਿੱਚ ਬਿਨਾਂ ਬਹਿਸ ਦੇ ਉਸ ਸਮੇਂ ਪਾਸ ਕਰਵਾਇਆ ਗਿਆ ਹੈ ਜਦੋਂ ਵਿਰੋਧੀ ਧਿਰ ਦੇ ਜ਼ਿਆਦਾਤਰ ਸੰਸਦ ਮੈਂਬਰ ਮੁਅੱਤਲ ਕੀਤੇ ਗਏ ਸਨ। ਇੱਥੇ ਦਾ ਇਹ ਜਿਹੜੇ ਲੋਕ ਆ, ਇਹ ਪੰਪ ਦੇ ਅੱਗੇ ਜਿਹੜੇ ਲੰਮੀਆਂ ਲੰਮੀਆਂ ਲਾਈਨਾ਼ ਲੈ ਕੇ ਜਿਹੜੇ ਆ ਉਹ ਨਜ਼ਰ ਆ ਰਹੇ ਨੇ। ਲੋਕ ਤੇਲ ਭਰਾਉਣ ਲਈ ਜੱਦੋ-ਜਹਿਦ ਕਰ ਰਹੇ ਹਨ। ਇਸ ਦੌਰਾਨ ਲੋਕਾਂ ਨਾਲ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਕੀ ਦੱਸਿਆ, ਤੁਸੀਂ ਵੀ ਸੁਣੋ। ਕੀ ਹੋਇਆ ਕੀ ਆ?
ਪਤਾ ਨਹੀਂ, ਮੋਦੀ ਨੇ ਕੋਈ ਕਾਨੂੰਨ ਕੀਤਾ।
ਨਹੀਂ ਨਹੀਂ, ਕੀ ਆ, ਲਾਈਨਾ਼ ਕਾਹਤੋਂ ਲੱਗੀਆਂ ਵਾ?
ਭਾਜੀ, ਇਹ ਤਾਂ ਮੈਨੂੰ ਵੀ ਨਹੀਂ ਪਤਾ ਭਾਜੀ।
ਤੁਸੀਂ ਕਾਹਤੇ ਆਏ ਗੱਡੀ 'ਚ?
ਮੈਂ ਆਪਣੀ ਆ ਗੱਡੀ ਆ।
ਤੇਲ ਪਾਉਣ ਆਏ ਆ?
ਹਾਂਜੀ।
ਅੱਛਾ, ਤੇ ਕਾਹਦੇ ਵਾਸਤੇ ਰਸ਼ ਕਿੱਦਾਂ ਲਾ?
ਭਾਜੀ, ਇਹ ਦੇਖ ਲਓ, ਕਾਨੂੰਨ ਆ ਕੋਈ ਕੀਤਾ ਇਹਨਾਂ ਨੇ ਕੋਈ।
ਨਹੀਂ, ਕਹਿੰਦੇ ਕੋਈ ਟਰਾਂਸਪੋਰਟਰਾਂ ਦੀ ਹੜਤਾਲ ਚੱਲਣ ਡਈ ਆ।
ਹੜਤਾਲ ਚੱਲਣ ਡਈ।
ਅੱਛਾ ਅੱਛਾ, ਜੇ ਤੇਲ ਇੱਦਾਂ ਨਹੀਂ ਮਿਲਦਾ ਫਿਰ ਪਰੇਸ਼ਾਨੀ ਤੇ ਤੁਹਾਨੂੰ ਆਉਣੀ ਹੈ।
ਪਰੇਸ਼ਾਨੀ ਭਾਜੀ, ਆਪਾਂ ਦੁਕਾਨਦਾਰੀਆਂ ਕਿੱਦਾਂ ਚੱਲਣਗੀਆਂ? ਜਿਨ੍ਹਾਂ ਦੇ ਆਰਡਰ ਫੜੇ ਉਹ ਤੰਗ ਹੋਣਗੇ।
ਹੁਣ ਉਧਰੋਂ ਗੁਰਪੁਰਬ ਦਾ ਟਾਈਮ ਆ।
ਟੈਕਸੀ ਚਲਾਉਂਦੇ ਤੁਸੀਂ?
ਹਾਂ, ਨਹੀਂ, ਮੇਰੇ ਆਪਣੇ ਘਰ ਦੀ ਗੱਡੀ ਆ।
ਅੱਛਾ ਅੱਛਾ।
ਮੇਰਾ ਡੈਕੋਰੇਸ਼ਨ ਦਾ ਕੰਮ ਆ।
ਠੀਕ ਹੈ, ਠੀਕ ਹੈ।
ਪਾਉਣ ਆਏ ਆ।
ਅੱਛਾ, ਰਸ਼ ਪੈ ਗਿਆ, ਕੀ ਕਹਿਣਾ ਚਾਹੁੰਦੇ, ਕੀ ਕਾਰਨ ਕੀ ਆ?
ਕਾਰਨ ਇਦਾਂ ਵਾ ਕਿ ਯਾਰ, ਜਿੰਨੇ ਵੀ ਸਾਡੇ ਟਰਾਂਸਪੋਰਟ ਦੇ ਡਰਾਈਵਰ ਵੀਰ ਆ, ਮੰਨ ਲਓ ਕਿ ਕੇਂਦਰ ਦੀ ਸਰਕਾਰ, ਮੋਦੀ ਸਰਕਾਰ ਨੇ ਕੋਈ ਕਾਨੂੰਨ ਲਾਗੂ ਕਰਤਾ ਵਾ ਕਿ ਡਰਾਈਵਰਾਂ ਦੇ ਬਰਖਲਾਫ, ਮੰਨ ਲਓ ਕੋਈ ਵੀ ਤੁਸੀਂ ਪੜ੍ਹਿਆ ਹੀ ਹੋਣਾ ਅਖਬਾਰਾਂ ਦੇ ਵਿੱਚ, ਉਹਦੇ ਕਰਕੇ ਮਤਲਬ ਕਿ ਡਰਾਈਵਰ ਭਾਈਚਾਰੇ ਦਾ ਬਹੁਤ ਵੱਡਾ ਨੁਕਸਾਨ ਆ। ਸਾਡੀ ਮਤਲਬ ਰੁਜ਼ਗਾਰ ਰੋਜੀ ਰੋਟੀ 'ਚ ਲੱਤ ਮਾਰੀ ਹੈ, ਕਿਉਂਕਿ ਮੈਂ ਪੇਸ਼ੇ ਵੱਲੋਂ ਮੈਂ ਵੀ ਡਰਾਈਵਰ ਆ। ਸਾਡੀ ਰੋਜੀ ਰੋਟੀ 'ਚ ਲੱਤ ਮਾਰਨ ਡਿਆ ਏ। ਇਹਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ।
ਜੇਕਰ ਹਾਲਾਤ ਸਹੀ ਨਹੀਂ ਹੁੰਦੇ ਤੇ ਫਿਰ ਕੀ ਕੀ ਸਥਿਤੀ ਬਣਦੀ ਹੈ?
ਇਹ ਹੁਣ ਵੇਖੋ ਜੀ, ਇਹ ਉੱਤੋਂ ਹਾਈ ਲੈਵਲ ਤੇ ਟਰਾਂਸਪੋਰਟ ਮਹਿਕਮੇ ਨੇ ਜਿੰਨੇ ਵੀ ਡਰਾਈਵਰ ਸਾਡੇ ਵੀਰ ਆ, ਉਹਨਾਂ ਨੇ ਵੈਸੇ ਉੱਤੇ ਹੜਤਾਲ ਕਰਨ ਦਾ ਪੂਰਾ ਮਨ ਬਣਾਇਆ। ਟਰੱਕਾਂ ਵਾਲਿਆਂ ਨੇ ਕਰਤੀ ਹੈ ਤੇ ਹੋ ਸਕੇ ਕਿ ਇੱਕ ਦੋ ਦਿਨ ਦੇ ਵਿੱਚ ਬੱਸ ਟਰਾਂਸਪੋਰਟ ਵੀ ਕਰੇ। ਠੀਕ ਹੈ ਜੀ। ਇਹਦੇ ਵੇਖੋ ਜੀ, ਸਾਰਾ ਕੰਮ ਤੇ ਆਪਣੇ ਚੱਲਦਾ ਵਾ, ਤੇਲ ਤੋਂ ਸ਼ੁਰੂ ਹੁੰਦਾ ਵਾ, ਠੀਕ ਹੈ। ਕਹਿਣ ਦਾ ਭਾਵ ਇਹ ਹੈ ਕਿ ਡਰਾਈਵਰੀ ਤੋਂ ਸ਼ੁਰੂ ਹੁੰਦਾ ਕੰਮ, ਮਤਲਬ ਡਰਾਈਵਰ ਟਰੱਕ ਚਲਾਉਣਗੇ, ਤੇਲ ਆਉਣਗੇ ਤੇ ਫੇਰ ਹੀ ਮਤਲਬ ਕੰਮ ਚੱਲਣਾ ਨਾ। ਬਾਕੀ ਇਹ ਆ ਕਿ ਮੋਦੀ ਸਰਕਾਰ ਨੂੰ ਅਪੀਲ ਆ ਕਿ ਇਹ ਮਤਲਬ ਬਿੱਲ ਜਿਹੜਾ ਪਾਸ ਕੀਤਾ, ਇਹਨੂੰ ਵਾਪਸ ਕੀਤਾ ਜਾਵੇ, ਨਹੀਂ ਤੇ ਬਹੁਤ ਵੱਡਾ ਐਕਸ਼ਨ ਹੋਣਾ ਵਾ, ਕਿਉਂਕਿ ਤੁਹਾਨੂੰ ਪਤਾ ਲੱਗ ਜਾਣਾ ਪੂਰੇ ਹਿੰਦੁਸਤਾਨ ਦੇ ਵਿੱਚ ਹੀ ਹਲਚਲ ਹੋ ਗਈ ਹੈ। ਬਾਕੀ ਤੁਸੀਂ ਦੇਖਣ ਹੀ ਡੇ, ਮਤਲਬ ਹਰ ਇੱਕ ਭਾਈਚਾਰੇ ਨੂੰ ਨੁਕਸਾਨ ਹੈ ਜੀ।
ਠੀਕ ਹੈ। ਕਹਿਣਾ ਚਾਹੁੰਦੇ ਜਿਹੜੇ ਪੰਪ ਤੇ ਮਾਰਾ ਮਾਰੀ ਚੱਲਣ ਡਈ ਆ?
ਦੇਖੋ ਰਘੂ ਜੀ, ਇਹ ਜਿਹੜਾ ਇਹ ਕੋਈ ਸੈਂਟਰ ਗਵਰਨਮੈਂਟ ਤੇ ਪੰਜਾਬ ਗਵਰਨਮੈਂਟ ਵੱਲੋਂ ਜਿਹੜੀਆਂ ਮਿਕਸ ਜੇ ਕਾਨੂੰਨ ਬਣਾਏ ਗਏ ਨੇ ਟਰੱਕਾਂ ਦੇ, ਕਿ ਜੇ ਕੋਈ ਕੱਲ੍ਹ ਨੂੰ ਕੋਈ ਐਕਸੀਡੈਂਟ ਹੁੰਦਾ ਜਾਂ ਕੁਝ ਵੀ ਹੁੰਦਾ ਹੈ, ਉਸ ਸਿਲਸਿਲੇ 'ਚ ਤੇ ਟਰਾਂਸਪੋਰਟਰਾਂ ਸਾਰਿਆਂ ਨੇ ਹੜਤਾਲਾਂ ਕੀਤੀਆਂ ਨੇ। ਇਹ ਟਰੱਕ ਯੂਨੀਅਨ ਨੇ, ਬੱਸਾਂ ਨੇ, ਸਾਰਿਆਂ ਨੇ। ਜਦ ਕਿ ਕਿਸੇ ਦਾ ਕੋਈ ਐਕਸੀਡੈਂਟ ਹੋ ਜਾਂਦਾ, ਉਹ ਐਗਜ਼ੈਕਟਲੀ ਕਿ ਗਲਤੀ ਕਿਸੇ ਹੋਰ ਦੀ ਹੁੰਦੀ ਹੈ ਤੇ ਦੋਸ਼ ਬੱਸ ਡਰਾਈਵਰਾਂ ਤੇ ਜਾਂ ਟਰੱਕ ਡਰਾਈਵਰਾਂ ਤੇ ਆ ਜਾਂਦਾ। ਉਸ ਸਿਲਸਿਲੇ ਵਿੱਚ ਇਹ ਹੜਤਾਲ ਕੀਤੀ ਗਈ ਹੈ, ਪਰ ਇਸ ਕਾਨੂੰਨ ਦੇ ਵਿੱਚ ਸੋਧ ਕਰਨੀ ਚਾਹੀਦੀ ਹੈ। ਮੇਰੀ ਸੈਂਟਰ ਗੌਰਮੈਂਟ ਨੂੰ ਵੀ ਅਪੀਲ ਹੈ, ਪੰਜਾਬ ਗੌਰਮੈਂਟ ਨੂੰ ਵੀ ਅਪੀਲ ਹੈ, ਹੰਬਲੀ ਰਿਕੁਐਸਟ ਹੈ ਕਿ ਇਸ ਵਿੱਚ ਸੋਧ ਕਰਕੇ ਜੋ ਵੀ ਬਣਦਾ ਹੋਇਆ ਉਹਨਾਂ ਨੂੰ ਰਾਹਤ ਦਿੱਤੀ ਜਾਵੇ। ਤੇ ਜੋ ਆਮ ਪਬਲਿਕ, ਤੁਸੀਂ ਆਪ ਵੇਖ ਸਕਦੇ ਹੋ ਕਿ ਕਿੱਦਾਂ ਮਾਰੋ ਮਾਰ ਸਵੇਰ ਦੀਆਂ ਪੰਜਾਬ ਭਰ ਦੇ ਵਿੱਚ, ਪੰਜਾਬੋਂ ਬਾਹਰ ਸਾਰੇ ਚੱਲ ਰਹੀ ਹੈ ਕਿ ਇਹ ਜੋ ਹੜਤਾਲਾਂ ਇਹਨਾਂ ਨੇ ਕੀਤੀਆਂ ਪਈਆਂ ਤੇ ਆਮ ਪਬਲਿਕ ਨੂੰ ਪਰੇਸ਼ਾਨ ਕੀਤਾ ਜਾ ਰਿਹਾ।
ਕੀ ਮੰਗ ਕੀ ਕਰਦੇ ਹੋ?
ਮੇਰੀ ਮੰਗ ਇਹੀ ਹੈ ਕਿ ਇਸ ਕਾਨੂੰਨ ਵਿੱਚ ਸੋਧ ਕਰਕੇ ਤੇ ਆਮ ਜਨਤਾ ਨੂੰ ਰਾਹਤ ਦਿੱਤੀ ਜਾਵੇ ਤੇ ਟਰੱਕ ਡਰਾਈਵਰਾਂ ਨੂੰ ਵੀ ਰਾਹਤ ਦਿੱਤੀ ਜਾਵੇ ਤੇ ਉਹਨਾਂ ਨੇ ਬੱਸ ਡਰਾਈਵਰਾਂ ਨੂੰ ਵੀ ਰਾਹਤ ਦਿੱਤੀ ਜਾਵੇ ਤੇ ਟਰਾਂਸਪੋਰਟਰਾਂ ਨੂੰ ਰਾਹਤ ਮਿਲਣੀ ਚਾਹੀਦੀ ਹੈ।
ਤੁਹਾਨੂੰ ਕੀ ਲੱਗਦਾ, ਜੇ ਹੜਤਾਲ ਖਤਮ ਨਹੀਂ ਹੁੰਦੀ ਤੇ ਕਿਸ ਤਰ੍ਹਾਂ ਦਾ ਜਿਹੜਾ ਸਾਹਮਣਾ ਕਰਨਾ ਪਊਗਾ?
ਬਹੁਤ ਭਾਰੀ ਸਾਹਮਣਾ ਕਰਨਾ ਪੈਣਾ ਜੀ, ਕਿਉਂਕਿ ਪੈਟਰੋਲ ਕਿਸੇ ਮਿਲਣਾ ਨਹੀਂ, ਕੋਈ ਟਰਾਂਸਪੋਰਟ ਚੱਲਣੀ ਨਹੀਂ, ਤੇ ਫਿਰ ਆਮ ਪਬਲਿਕ ਨੂੰ ਐਨ ਜਿੱਦਾਂ ਹੋ ਜਾਂਦਾ ਕਿ ਕੱਸੇ ਜਾਂਦੀ ਹੈ, ਇਸ ਤਰ੍ਹਾਂ ਕੱਸੇ ਜਾਣਾ ਆਮ ਪਬਲਿਕ ਨੇ, ਕਿਉਂਕਿ ਟਰੱਕ, ਮੋਟਰਸਾਈਕਲ, ਬਾਈਕ, ਗੱਡੀ ਤੋਂ ਇਲਾਵਾ ਕਿਤੇ ਕੋਈ ਬੱਸਾਂ ਤੋਂ ਇਲਾਵਾ ਕਿਤੇ ਆਪਣੇ ਕੋਲ ਕੋਈ ਹੋਰ ਸਾਧਨ ਨਹੀਂ ਹੈਗਾ ਕਿ ਜਾ ਸਕੇ। ਹੁਣ ਆ ਜਾ ਕੇ ਸਾਈਕਲ ਹੀ ਬਚਦਾ ਵੀ ਸਾਈਕਲ ਤੇ ਜੇ ਕੋਈ ਆ ਸਕਦਾ ਉਹ ਤੇ ਆ ਜਾ ਸਕਦਾ।